ਜ਼ਿਲ੍ਹਾ ਯੋਜਨਾ ਬੋਰਡ ਸ਼੍ਰੀ ਮੁਕਤਸਰ ਸਾਹਿਬ ਦੇ ਚੇਅਰਮੈਨ ਸੁਖਜਿੰਦਰ ਸਿੰਘ ਕਾਉਣੀ ਵੱਲੋਂ ਆਪਣੇ ਅਖਤਿਆਰੀ ਕੋਟੇ ਵਿੱਚੋਂ ਵੱਖ-ਵੱਖ ਪਿੰਡਾਂ ਵਿੱਚ ਲਗਾਤਾਰ ਸਮਾਜ ਭਲਾਈ ਦੇ ਕਾਰਜ ਕੀਤੇ ਜਾ ਰਹੇ ਹਨ। ਇਸੇ ਤਹਿਤ ਉਹਨਾਂ ਵੱਲੋਂ ਅੱਜ ਗ੍ਰਾਮ ਪੰਚਾਇਤ ਦੋਦਾ ਨੂੰ ਪਾਣੀ ਵਾਲੀ ਟੈਂਕੀ ਭੇਂਟ ਕੀਤੀ। ਇਸ ਮੌਕੇ ਤੇ ਉਹਨਾਂ ਕਿਹਾ ਕਿ
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੋਦਾ ਵਿਖੇ ਖੜੇ ਆ ਆਪਾਂ ਔਰ ਦੋਦਾ ਜਿਹੜਾ ਸਾਡੇ ਗਿੱਦੜਬਾਹੇ ਦਾ ਰਾਜਨੀਤੀ ਦੇ ਤੌਰ ਤੇ ਜਾਂ ਬਹੁਤ ਮਹਾਨ ਸ਼ਖਸੀਅਤਾਂ ਇਸ ਨਗਰ ਨੇ ਦਿੱਤੀਆਂ ਸਮਾਜ ਨੂੰ, ਜੇ ਭਲਵਾਨੀ ਦੇ ਵਿੱਚ ਜਾਂ ਰਾਜਨੀਤੀ ਦੇ ਖੇਤਰ ਵਿੱਚ। ਇਹ ਉਹ ਨਗਰ ਹੈ ਔਰ ਗਿੱਦੜਬਾਹਾ ਹਲਕੇ ਦਾ ਬੜਾ ਅਹਿਮ ਪਿੰਡ ਆ। ਔਰ ਇਸ ਪਿੰਡ ਦੇ ਵਿੱਚ ਜਿਵੇਂ ਪਿਛਲੇ ਦਿਨੀਂ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਮਿਡ ਡੇ ਮੀਲ ਖਾਣਾ ਬਣਾਉਣ ਦੇ ਲਈ ਉੱਥੇ ਸ਼ੈੱਡ ਦਾ ਉਦਘਾਟਨ ਕਰਕੇ ਗਏ ਸੀਗੇ। ਔਰ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਔਰ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਜੀ ਦੀ ਸੋਚ ਮੁਤਾਬਕ ਹੀ ਜਿਹੜੀ ਸਾਰਿਆਂ ਨੂੰ ਜਿਹੜੀ ਚੀਜ਼ ਦਾ ਜ਼ਿਆਦਾ ਫਾਇਦਾ ਹੁੰਦਾ ਹੈ, ਜਿਹੜੀ ਲੋਕਾਂ ਦੇ ਕੰਮ ਆਉਣ ਵਾਲੀ ਚੀਜ਼ ਹੈ, ਜਿੰਨੇ ਕੁ ਘੱਟ ਪੈਸੇ ਨਾਲ ਵੱਧ ਫਾਇਦਾ ਕੀ ਹੋ ਸਕਦਾ ਹੈ। ਔਰ ਉਹੀ ਸੋਚ ਦੇ ਤਹਿਤ ਅੱਜ ਅਸੀਂ ਦੋਦਾ ਦੇ ਵਿੱਚ ਜਿਹੜੀ ਖੁਸ਼ੀ ਗਮੀ ਦੇ ਪ੍ਰੋਗਰਾਮਾਂ ਦੇ ਵਿੱਚ ਜਾਂ ਧਾਰਮਿਕ ਸਮਾਗਮਾਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਜਿਹੜੀ ਘਾਟ ਹੁੰਦੀ ਸੀ, ਉਹ ਲੈ ਕੇ ਜਾਣ ਵਾਸਤੇ ਉਹਦੇ ਲਈ ਸਟੀਲ ਦੀ ਟੈਂਕੀ ਅਸੀਂ ਜ਼ਿਲ੍ਹਾ ਯੋਜਨਾ ਬੋਰਡ ਦੇ ਜਿਹੜਾ ਅਖਤਿਆਰੀ ਕੋਟੇ ਦੇ ਵਿੱਚੋਂ ਦਿੱਤੀ ਹੈ। ਅੱਜ ਉਹ ਜਿਹੜੀ ਟੈਂਕੀ ਹੈ, ਉਹ ਬਣ ਕੇ ਨਗਰ ਦੇ ਵਿੱਚ ਆ ਗਈ ਸੀ। ਉਹ ਨਗਰ ਨੂੰ ਅੱਜ ਹੈਂਡਓਵਰ ਕੀਤੀ ਹੈ। ਅੱਜ ਸਾਰੇ ਹੀ ਸਾਡੇ ਆਮ ਆਦਮੀ ਪਾਰਟੀ ਦੇ ਮੈਂਬਰ ਸਾਹਿਬਾਨ ਸਾਡੇ ਨਾਲ ਖੜੇ ਆ। ਸਾਰਿਆਂ ਦੀ ਹਾਜ਼ਰੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ ਔਰ ਸਾਰੇ ਹੀ ਜਿਹੜੇ ਸੂਝਵਾਨ ਵਿਅਕਤੀ, ਚਾਹੇ ਕਿਸੇ ਯੂਨੀਅਨ ਦੇ ਵਿੱਚ ਕੰਮ ਕਰਦੇ ਆ, ਚਾਹੇ ਕਿਸਾਨ ਯੂਨੀਅਨ, ਚਾਹੇ ਮਜ਼ਦੂਰ ਯੂਨੀਅਨ, ਸਾਰੇ ਹੀ ਸਾਡੇ ਨੁਮਾਇੰਦੇ ਸਾਡੇ ਅੱਜ ਨਾਲ ਆਏ ਆ ਔਰ ਜਿਹੜੀ ਇਹ ਟੈਂਕੀ ਅੱਜ ਅਸੀਂ ਨਗਰ ਨੂੰ ਦਿੱਤੀ ਹੈ। ਔਰ ਮੈਂ ਸਾਰੇ ਨਗਰ ਦਾ ਧੰਨਵਾਦ ਕਰਦਾ ਕਿ ਉਹ ਇੱਥੇ ਪਹੁੰਚ ਕੇ ਜਿਨ੍ਹਾਂ ਨੇ ਇਸ ਟੈਂਕੀ ਦੇ ਉਦਘਾਟਨ ਦੇ ਵਿੱਚ ਆਪਦਾ ਯੋਗਦਾਨ ਪਾਇਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਈ ਮੈਂਬਰ ਸਾਹਿਬ ਨੂੰ ਕਹਿਣਾ ਜਾਂ ਹੋਰ ਕਿਸੇ ਨੂੰ ਵੀ, ਜੇ ਕਿਸੇ ਨੇ ਦੋ ਸ਼ਬਦ ਬੋਲਣੇ ਆ। ਹਾਂਜੀ, ਕੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਬਾਈ ਸੁਖਜਿੰਦਰ ਸਿੰਘ ਕਾਉਣੀ, ਜ਼ਿਲ੍ਹਾ ਯੋਜਨਾ ਬੋਰਡ ਸ੍ਰੀ ਮੁਕਤਸਰ ਸਾਹਿਬ, ਚੇਅਰਮੈਨ ਸਾਹਿਬ ਵੱਲੋਂ ਅੱਜ ਸਾਡੇ ਪਿੰਡ ਦੋਦਾ ਨੂੰ ਪੀਣ ਵਾਲੇ ਪਾਣੀ ਦੇ ਲਈ ਇੱਕ ਮੋਬਾਈਲ ਟੈਂਕੀ ਭੇਟ ਕੀਤੀ ਗਈ ਆ। ਅਸੀਂ ਇਹਨਾਂ ਦਾ ਸਾਰੇ ਨਗਰ ਨਿਵਾਸੀਆਂ ਵੱਲੋਂ ਤੇ ਸਮੂਹ ਆਮ ਆਦਮੀ ਪਾਰਟੀ ਟੀਮ ਵੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਇਹ ਸੁਗਾਤ ਦਿੱਤੀ। ਧੰਨਵਾਦ ਜੀ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।